ਦੇਖੋ ਇਹ ਤਾਂ ਇਹ ਤਾਂ ਬਹੁਤ ਚਿਰ ਦਾ ਹੀ ਪਤਾ ਹੈ ਕਾਂਗਰਸ ਪਾਰਟੀ ਨੇ ਬਾਬਾ ਸਾਹਿਬ ਅੰਬੇਦਕਰ ਨੂੰ ਪਹਿਲਾਂ ਉਹਨਾਂ ਦੇ ਇਲੈਕਸ਼ਨਾਂ ਉਹਨਾਂ ਨੂੰ ਦੋ ਵਾਰ ਇਲੈਕਸ਼ਨਾਂ ਹਰਾਇਆ ਕਾਂਗਰਸ ਪਾਰਟੀ ਨੇ ਬਾਬਾ ਸਾਹਿਬ ਅੰਬੇਦਕਰ ਨੂੰ ਭਾਰਤ ਰਤਨ ਜਿਨ੍ਹਾਂ ਨੇ ਕਨਸਟੀਟਿਊਸ਼ਨ ਸੰਵਿਧਾਨ ਬਣਾਇਆ ਉਹਨਾਂ ਨੂੰ ਇਹਨਾਂ ਨੇ ਭਾਰਤ ਰਤਨ ਕਦੇ ਨਹੀਂ ਦਿੱਤਾ ਜੇ ਭਾਰਤ ਰਤਨ ਦਿੱਤਾ ਤਾਂ ਬੀਜੇਪੀ ਨੇ ਦਿੱਤਾ ਤੇ ਅੰਬੇਦਕਰ ਸਾਹਿਬ ਅੱਜ ਜਦੋਂ ਅੱਜ ਫੋਟੋ ਤਸਵੀਰ ਦੇਖੀ ਆ ਤਾਂ ਮਨ ਰੋਂਦਾ ਮਨ ਰੋਂਦਾ ਓਏ ਉਹਨਾਂ ਨੇ ਸਬਦਾਨ ਬਣਾਇਆ ਉਹਨਾਂ ਨੇ ਅੱਜ ਜੋ ਕੁਝ ਚੱਲ ਰਿਹਾ ਉਹਨਾਂ ਦੇ ਸਿਰ ਤੇ ਚੱਲ ਰਿਹਾ ਤੇ ਅੱਜ ਇਹ ਦਿਨ ਦੇਖਣਾ ਪੈ ਗਿਆ ਵੀ ਕਾਂਗਰਸ ਪਾਰਟੀ ਦਾ ਪ੍ਰਧਾਨ ਕਾਂਗਰਸ ਪਾਰਟੀ ਦਾ ਪ੍ਰਧਾਨ ਰਾਜਾ ਬੜਿੰਗ ਆਪ ਫੋਟੋ ਅੰਬੇਦਕਰ ਸਾਹਿਬ ਦੀ ਸਾਡੇ ਸਤਿਕਾਰਯੋਗ ਜਿਨ੍ਹਾਂ ਨੇ ਇਹ ਕਦੇ ਸੋਚਿਆ ਨਹੀਂ ਹੋਣਾ ਵੀ ਮੈਂ ਦੇਸ਼ ਦਾ ਸਭ ਤੋਂ ਦੁਨੀਆ ਦਾ ਸਭ ਤੋਂ ਵੱਡਿਆ ਸਬਦਾਨ ਉਹ ਬਣਾ ਕੇ ਦੇ ਕੇ ਚੱਲਿਆ ਤੇ ਮੇਰੀ ਤਸਵੀਰ ਕਾਂਗਰਸ ਕਾਂਗਰਸ ਦਾ ਪ੍ਰਧਾਨ ਰਾਜਾ ਬੜਿੰਗ ਪੈਰਾਚਰੂਲੂ ਜਾਣ ਬੁੱਝ ਕੇ ਫੜ ਕੇ ਮੈਂ ਤੁਹਾਡੇ ਕੈਮਰੇ ਤੇ ਦੇਖੀ ਆ ਜਾਣ ਬੁੱਝ ਕੇ ਤੋਹੀਨ ਕਰਨ ਲਈ ਸਾਰੇ ਭਾਈਚਾਰੇ ਦੀ ਤਖਹੀਨ ਕਰਨ ਲਈ ਉਹ ਫੋਟੋ ਤਸਵੀਰ ਓਪਨ ਗੱਡੀ ਚੱਲਦੇ ਹੋਏ ਪੈਰਾਚ ਸਿੱਟੀ ਆ ਉਹ ਸਾਰੀ ਵੀਡੀਓ ਜਿਹੜੀ ਉਹ ਕੱਲ ਮੂਰੇ ਆਈ ਆ ਮੈਂ ਸਮਝਦਾ ਬਹੁਤ ਭਾਰੀ ਰੋਸ ਸਭ ਦੇ ਵਿੱਚ ਸੰਵਿਧਾਨ ਸਭਲੇ ਲਈ ਆ ਪਰ ਖਾਸ ਤੌਰ ਤੇ ਭਾਈਚਾਰੇ ਦੇ ਵਿੱਚ ਐਸਸੀ ਵਰਗ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਤੇ ਮੈਂ ਸਮਝਦਾ ਵੜਿੰਗ ਸਾਹਿਬ ਜਿੰਨਾ ਘਿਰ ਚੁੱਕੇ ਨੇ ਕਿਉਂਕਿ ਜੋ ਉਤੋਂ ਬੋਲਦੇ ਨੇ ਉਹ ਥੱਲਿਓ ਟੋਟਲ ਝੂਠ ਨਿਕਲਦਾ ਤੇ ਅੱਜ ਐਡੀ ਵੱਡੀ ਸਤਕਾਰ ਨਾਲ ਮਾਨ ਨਾਲ ਅੰਬੇਦਕਰ ਸਾਹਿਬ ਦੀ ਕਿਸੇ ਵਰਕਰ ਨੇ ਉਹਨਾਂ ਨੂੰ ਫੋਟੋ ਫੜਾਈ ਤੇ ਉਹ ਫੋਟੋ ਸਿਰ ਨੂੰ ਮੂੰਹ ਨਾਲ ਚੁੰਮਣ ਦੀ بجائے ਉਹ ਫੋਟੋ ਆਪਣੇ ਪੈਰਾਂ 'ਚ ਆਪਣੇ ਬੂਟਾਂ ਤੇ ਰੋਲਤੀ ਤੇ ਇਹ ਰੋਲਣ ਨਾਲੇ ਨੂੰ ਇਹ ਲੋਕ ਇਹ ਲੁਧਿਆਣੇ ਦੇ ਲੋਕ ਇਸੇ ਤਰੀਕੇ ਨਾਲ ਰੋਲ ਕੇ ਉਰੇੋਂ ਵਾਪਸ ਭੇਜਣਗੇ ਇਦੋਂ ਵੱਧ ਮੈਂ ਇਸ ਗੱਲ ਦੀ ਮਾਫੀ ਮੰਗਦਾ ਵੀ ਇਹ ਜਹ ਘਨਾਉਣਾ ਕੰਮ ਕਿਸੇ ਨੂੰ ਵੀ ਇੱਕ ਦਿਨ ਕਰਨਾ ਨਹੀਂ ਚਾਹੀਦਾ ਪਰ ਜੇ ਕੀਤਾ ਜੀਨੇ ਉਹਨੂੰ ਕਦੇ ਮਾਫੀ ਨਹੀਂ ਮਿਲਣੀ ਚਾਹੀਦੀ ਸਿੱਟੇ ਸਾਹਿਬ ਗੱਲ ਕਰੀਂ ਦਿੰਦਿਆ ਕੀਤੀ ਹੈ ਜਿਹੜਾ ਸੁਪਾਲ ਖਹਿਰਾ ਜੀ ਨੇ ਬਿਆਨ ਦਿੱਤੇ ਦੇਖੋ ਤਾਂ ਸਹੀ ਉਹ ਕਰੀਏ ਕੀ ਕਰੀਏ ਕੀ ਕਾਂਗਰਸ ਤਾਂ ਦੁਸ਼ਮਣ ਬਣ ਗਈ ਦੇਸ਼ ਦੀ ਜਿਨ੍ਹਾਂ ਨੇ ਸੰਵਿਧਾਨ ਬਣਾਇਆ ਉਹਨਾਂ ਨੂੰ ਪੈਰਾਂ ਚ ਜੇ ਅੱਜ ਗੱਲ ਕਰੀਏ ਖਹਿਰੇ ਦੀ ਉਹ ਦੇਸ਼ ਤੋੜਨ ਨੂੰ ਉਹ ਕਹਿੰਦਾ ਜੇ ਕੋਈ ਰਾਜਸਥਾਨੀ ਜੇ ਕੋਈ ਹਮਾਚਲ ਬਾਬਾ ਸਾਹਿਬ ਦੀ ਉਹਨਾਂ ਪਿਆਰ ਨਾਲ ਰੱਖੀ ਗਈ ਹੈ ਕਿਹੜੇ ਮਾਨਸਬੰਦ ਬਾਬਾ ਸਾਹਿਬ ਵੀਡੀਓ ਵਾਇਰਲ ਹੋਈ ਬਾਬਾ ਸਾਹਿਬ ਦੀ ਤੁਹਾਨੂੰ ਫੋਟੋ ਦਿੱਤੀ ਸੀ ਉਹਨਾਂ ਪਿਆਰ ਨਾਲ ਰੱਖੇ ਬਿੱਟੂ ਸਾਹਿਬ ਕਹਿੰਦਾ ਹੁਣ ਦਾ ਰਾਜਾ ਨੂੰ ਲੋਕ ਦੱਸਣਗੇ ਦੇਖੋ ਬਾਬਾ ਸਾਹਿਬ ਅੰਬੇਦਕਰ ਸਾਡੇ ਸਿਰਾਂ ਦੇ ਤਾਜ ਹੈ ਰੋਜ਼ ਅਸੀਂ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਫੁੱਲ ਚੜਾਉਂਦੇ ਹਾਂ ਜਿੱਥੇ ਵੀ ਸਨਮਾਨ ਮਿਲਦਾ ਹੈ ਬਿੱਟੂ ਕੋਲੇ ਕੋਈ ਆਈਕਿਊ ਨਹੀਂ ਹੈ ਬਿੱਟੂ ਕੋਰੇ ਗੰਦੇ ਗੰਦੇ ਇਲਜ਼ਾਮਤ ਲਾਉਣ ਤੋਂ ਬਿਨਾ ਕੋਈ ਗੱਲ ਨਹੀਂ ਇਹ ਉਹੀ ਬਿੱਟੂ ਹੈ ਜਿਹੜਾ ਬੈਂਸ ਭਰਾਵਾਂ ਤੇ ਇਲਜ਼ਾਮਤ ਲਾਉਂਦਾ ਸੀ ਉਹੀ ਬਿੱਟੂ ਹੈ ਜਿਹੜਾ ਬੈਂਸ ਭਰਾਵਾਂ ਦੀਆਂ ਮਿੰਨਤਾਂ ਕਰਦਾ ਸੀ ਕਿ ਮੇਰੀ ਪਾਰਟੀ 'ਚ ਆ ਜਾਓ ਇਹ ਸਾਨੂੰ ਵੀ ਨਿੰਦ੍ਰਿਆ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਵੀ ਨਿੰਦ੍ਰਿਆ ਇਹ ਕਿਸ ਬੰਦੇ ਦੇ ਪ੍ਰਤੀ ਵਫਾਦਾਰ ਹੈ ਇਹ ਭੁਖਰਾਹਟ ਦੀ ਨਿਸ਼ਾਨੀ ਹੈ ਕਿਉਂਕਿ ਇਹਨੂੰ ਪਤਾ ਲੱਗ ਚੁੱਕਿਆ ਕਿ ਮੈਂ ਬੁਰੀ ਤਰ੍ਹਾਂ ਹਾਰ ਰਿਹਾ ਹੈ ਇਹਰਾ ਨੰਬਰ 5 'ਚ ਮੈਂ ਮੇਰੀ ਗੱਲ ਯਾਦ ਰੱਖਿਓ ਬਿੱਟੂ ਨੂੰ ਉਧਿਆਨ ਦੇ ਲੋਕ ਵੋਟ ਨਹੀਂ ਪਾਉਣਗੇ ਇੱਕ ਜਿਹੜੀ ਆਡੀਓ ਹੋਰ ਹੈ ਕੰਪਿਊਟਰ ਦਾ ਜਮਾਨਾ ਹੈ ਲੈਉਣੇ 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 ਹਾਂ ਕਿਉਂਕਿ ਹੁਣ ਉਹਨੂੰ ਪਤਾ ਲੱਗ ਗਿਆ ਨਾ ਕਿ ਅਮੇਰਕਲ ਸਾਹਿਬ ਨੇ ਸੰਵਿਧਾਨ ਵਿੱਚ ਉਹਨਾਂ ਨੂੰ ਫੋਟੋ ਦਿੱਤੀ ਉਹ ਪੈਰ ਦੇ ਵਿੱਚ ਰੱਖ ਦਿੰਦੇ ਆ ਦੇਖੋ ਇਹਨਾਂ ਲੋਕਾਂ ਨੇ ਕਿਸੇ ਦਾ ਸਨਮਾਨ ਕਰਨਾ ਸਿੱਖਿਆ ਹੀ ਨਹੀਂਗਾ ਇਹਨਾਂ ਦਾ ਆਪਣੀ ਰਾਜਨੀਤੀ ਆਉਂਦੀ ਆ ਬਸ ਉਹ ਆਉਂਦੇ ਪਹਿਲਾਂ ਉਹ ਸਾਡੀ ਐ ਤਾਂ ਛੋਟੀ ਭੈਣਾ ਹੋ ਉਹਨੇ ਆਉਂਦੀ ਆਪਣਾ ਪੰਜਾ ਬਾਬੇ ਨਾਨਕ ਨਾਲ ਇਹਨਾਂ ਨੂੰ ਬਾਬਾ ਸਾਹਿਬ ਭੀਮਰਾਓ ਉਮੀਦ ਕਰਦਾ ਤਾਂ ਮੱਥੇ ਨੂੰ ਫੋਨੋ ਲਾਉਣ ਵਾਲੀ ਆ ਉਹਨੇ ਸਾਨੂੰ ਸਵਿਧਾਨ ਦਿੱਤਾ ਸਾਡਾ ਕਾਨੂੰਨ ਜਿਹੜਾ ਅੱਜ ਅਸੀਂ ਲੋਕ ਜੀ ਰਹੇ ਆ ਉਹਦੇ ਸਵਿਧਾਨ ਦੇ ਥੱਲੇ ਇਹਨਾਂ ਲੋਕਾਂ ਨੂੰ ਕੀ ਪਤਾ ਵਾ ਇਹਦਾ ਹਰ ਕਿਸੇ ਜਗ੍ਹਾ ਤੇ ਰਾਜਨੀਤੀ ਰੋਟੀਆਂ ਸੇ